ਕਿ Khanna ਦੇ ਪਿੰਡ ਬੀਜਾ ਦੇ ਵਿੱਚ ਮਾਮੂਲੀ ਝੜਪ, ਜਿਸ ਦੇ ਵੱਲੋਂ ਕਿ ਖੂਨੀ ਰੂਪ ਧਾਰਨ ਕਰ ਲਿਆ ਗਿਆ। ਝੜਪ ਦੇ ਵਿੱਚ ਦੁਕਾਨਦਾਰ ਦੀ ਮੌਤ ਵੀ ਹੋਈ ਹੈ ਤੇ ਹਮਲਾਵਰ ਨੇ ਕੇਲੇ ਖਰੀਦ ਕੇ ਪੈਸੇ ਦੇਣ ਤੋਂ ਇਨਕਾਰ ਕੀਤਾ ਸੀ। ਮਾਮਲਾ ਵਧਣ ਤੇ ਵਿਅਕਤੀ ਦੇ ਸਿਰ ਤੇ ਵਾਰ ਕੀਤਾ ਗਿਆ। ਝਗੜੇ ਦੌਰਾਨ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਪੁਲਿਸ ਦੇ ਵੱਲੋਂ ਪੂਰੇ ਮਾਮਲੇ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੁਲਿਸ ਪੂਰੇ ਮਾਮਲੇ ਨੂੰ ਜੋ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਰਹੀ ਹੈ। ਤਾਂ ਇੱਕ ਵਿਅਕਤੀ ਜਿਸ ਦੀ ਕਿ ਜਾਨ ਚਲੀ ਗਈ ਹੈ। ਦੱਸਦੇ ਕਿ ਇਹ ਜੋ ਬਹੁਤ ਗੰਭੀਰ ਮੁੱਦਾ ਹੈ। Khanna ਦੇ ਪਿੰਡ ਬੀਜਾ ਦੇ ਵਿੱਚ ਮਾਮੂਲੀ ਝੜਪ ਜਿਸ ਨੇ ਕਿ ਖੂਨੀ ਰੂਪ ਧਾਰਨ ਕਰ ਲਿਆ। ਇੱਥੇ ਇੱਕ ਦੁਕਾਨਦਾਰ ਦੀ ਮੌਤ ਵੀ ਹੋਈ ਹੈ। ਦੱਸਦੇ ਕਿ ਮਾਮਲਾ ਵਧਣ ਤੇ ਵਿਅਕਤੀ ਦੇ ਵੱਲੋਂ ਜੋ ਸਿਰ ਤੇ ਵਾਰ ਕੀਤਾ ਗਿਆ, ਹਮਲਾਵਰ ਦੇ ਵੱਲੋਂ ਕੇਲੇ ਖਰੀਦ ਕੇ ਪੈਸੇ ਨਹੀਂ ਦਿੱਤੇ ਗਏ ਤਾਂ ਪੈਸੇ ਦੇਣ ਤੋਂ ਇਨਕਾਰ ਕੀਤਾ ਗਿਆ।
उधर से आया, केला मांग रहा था। मैं रोक बोला कि दर्जन केला दे दो। मैं उसको बोला कि एक दो पीस खाना है तो खा लो। बोला कि पैसे दूंगा नहीं। इसके बाद उसको
दुकान मालिक को क्या मारा उन्होंने?
वे इस सर पे मारा है ऐसे मुक्का, इसके बाद इस पे भी मारा है, लात से यहाँ पे भी मारा है जी।
तो मालिक तो क्या हुआ अभी मालिक के साथ क्या उसका?
मालिक तो तक उसी टाइम ख़त्म हो गया। मेरे को भी आँख पे मारा है जी, सर पे मारा है, इसके बाद मेरे को भी यहाँ पे मारा है जी।
ਇਹਦੇ ਬੌਬੀ ਦੇ ਉੱਥੇ ਮੁੰਡਾ ਕੰਮ ਕਰਦਾ ਸੀਗਾ, ਉਹਦਾ ਕਿਤੇ ਕੋਈ ਕਹਾ ਸੁਣੀ ਹੋਈ ਹੈ ਕੇਲਿਆਂ ਨੂੰ ਲੈ ਕੇ। ਇਹਨੇ ਬੌਬੀ ਨੂੰ ਫੋਨ ਕਰਤਾ ਨੌਕਰ ਨੇ, ਉਹਨੇ ਆਪਦੇ ਮੁੰਡਿਆਂ ਨੂੰ ਤੇ ਆਪਦੇ ਨੌਕਰਾਂ ਨੂੰ ਜਾਂ ਫਰੈਂਡਸ ਨੂੰ ਫੋਨ ਕਰਤਾ। ਉਹ ਦੋ ਤਿੰਨ ਜਣੇ ਆ ਗਏ, ਬੌਬੀ ਵੀ ਆ ਗਿਆ। ਉਹ ਉੱਥੇ ਥੋੜੀ ਹੱਥਾਪਾਈ ਹੋਈ ਹੈ। ਬੌਬੀ ਜੋ ਉਹਦਾ ਦੱਸ ਰਹੇ ਆ ਵੀ ਹਾਰਟ ਪੇਸ਼ੈਂਟ ਸੀ, ਸਟੰਟ ਵਗੈਰਾ ਪਏ ਹੋਏ ਸੀ। ਉਹ ਤੋਂ ਗਾਂਹ ਫਿਰ ਇੱਥੇ ਸਿਵਲ ਹਸਪੀਟਲ ਲਿਆਏ ਤੇ ਇੱਥੇ ਬ੍ਰੌਡ ਡੈਡ ਸੀਗਾ।
सर, कार्रवाई हो रही है?
ਹਾਂਜੀ ਹਾਂਜੀ, ਉਹ ਲੜਕਾ ਥੋੜੇ ਸ਼ੌਕ 'ਚ ਹੈ, ਉਹਦਾ ਬਿਆਨ ਲਿਖਦੇ ਆ, ਜੈਸਾ ਬਿਆਨ ਲਿਖਾਉਣਗੇ ਉਸ ਪਰ।
ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਧਰਮਿੰਦਰ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਧਰਮਿੰਦਰ ਜੀ, ਕੀ ਕੁਝ ਅਹਿਮ ਜਾਣਕਾਰੀ ਹੈ? ਇੱਕ ਕੇਲਿਆਂ ਨੂੰ ਲੈ ਕੇ ਇੱਥੇ ਵਿਵਾਦ ਹੋਇਆ ਤੇ ਇੱਕ ਵਿਅਕਤੀ ਦਾ ਸਿੱਧੇ ਤੌਰ ਤੇ ਮਰਡਰ ਕਰ ਦਿੱਤਾ ਗਿਆ। ਕੀ ਕੁਝ ਅਹਿਮ ਜਾਣਕਾਰੀ ਹੈ? ਪੁਲਿਸ ਕੀ ਕੁਝ ਪੂਰੇ ਮਾਮਲੇ ਤੇ ਕਹਿ ਰਹੀ ਹੈ ਤੇ ਕੀ ਕੁਝ ਕਾਰਵਾਈ ਪੁਲਿਸ ਦੇ ਵੱਲੋਂ ਹੁਣ ਤੱਕ ਕੀਤੀ ਗਈ ਹੈ?
ਆ ਜੀ ਬਿਲਕੁਲ, ਜਿਹੜਾ ਪਿੰਡ ਬੀਜਾ, ਉੱਥੇ ਪਿੰਡ ਦੇ ਹੀ ਰਹਿਣ ਵਾਲੇ ਇੱਕ ਵਿਅਕਤੀ ਨੇ ਰਾਤ ਸ਼ਰਾਬ ਦੇ ਨਸ਼ੇ 'ਚ ਦੁਕਾਨ ਤੇ ਆ ਕੇ ਜਦੋਂ ਹੰਗਾਮਾ ਕੀਤਾ ਤਾਂ ਇੱਕ ਦਰਜਨ ਕੇਲਿਆਂ ਦੇ ਪੈਸੇ ਦੇਣ ਤੋਂ ਇਨਕਾਰ ਕੀਤਾ। ਉਸ ਤੋਂ ਬਾਅਦ ਜਿਹੜਾ ਝਗੜਾ ਹੋਇਆ, ਉਸ ਦੇ ਵਿੱਚ ਦੁਕਾਨ ਮਾਲਕ ਦੀ ਮੌਤ ਹੋ ਗਈ, ਕਿਉਂਕਿ ਜਿਹੜਾ ਹਮਲਾਵਰ ਪੈਸੇ ਨਹੀਂ ਦੇ ਰਿਹਾ ਸੀ, ਉਸਨੇ ਆਪਣੇ ਪੁੱਤ ਤੇ ਹੋਰ ਸਾਥੀਆਂ ਨੂੰ ਮੌਕੇ ਤੇ ਬੁਲਾਇਆ ਤਾਂ ਉਹਨਾਂ ਨੇ ਗੁੱਸੇ ਦੇ ਵਿੱਚ ਜਦੋਂ ਦੁਕਾਨ ਮਾਲਕ ਦੇ ਸਿਰ ਦੇ ਵਿੱਚ ਮੁੱਕਾ ਮਾਰਿਆ ਤਾਂ ਉਸ ਦੀ ਮੌਤ ਹੋ ਗਈ। ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਹੀ ਜਿਹੜਾ ਦੁਕਾਨ ਮਾਲਕ ਆ ਉਹ ਹਾਰਟ ਪੇਸ਼ੈਂਟ ਸੀਗਾ, ਤਾਂ ਹਮਲਾ ਨਹੀਂ ਝੱਲ ਸਕਿਆ ਤੇ ਉਸ ਦੀ ਮੌਤ ਹੋਈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ। ਤਾਂ ਤਾਜ਼ਾ ਅਪਡੇਟ ਇਹ ਹੈ ਕਿ Khanna ਦੇ ਸਦਰ ਥਾਣਾ ਵਿਖੇ ਪੁਲਿਸ ਨੇ ਪੰਜ ਜਣਿਆਂ ਦੇ ਖਿਲਾਫ ਗੈਰ ਇਰਾਦਾ ਕਤਲ ਦੀਆਂ ਧਾਰਾਵਾਂ ਹੇਠ ਜਿਹੜਾ ਮੁਕੱਦਮਾ ਦਰਜ ਕੀਤਾ, ਕਿਉਂਕਿ ਪੁਲਿਸ ਦਾ ਕਹਿਣਾ ਹੈ ਕਿ ਇੰਟੈਂਸ਼ਨ ਨਹੀਂ ਸੀ ਮਰਡਰ ਦੀ, ਪਰ ਝਗੜੇ ਦੌਰਾਨ ਜਿਹੜਾ ਮਰਡਰ ਹੋ ਗਿਆ ਉਸ ਦੇ ਲਈ ਗੈਰ ਇਰਾਦਾ ਕਤਲ ਦੀਆਂ ਧਾਰਾਵਾਂ ਬਣਦੀਆਂ ਨੇ ਤੇ ਗ੍ਰਿਫਤਾਰੀ ਲਈ ਲਗਾਤਾਰ ਜਿਹੜੀ ਆ ਉਹ ਛਾਪੇਮਾਰੀ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਜਿਹੜੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਨੇ, ਹਾਲਾਂਕਿ ਸ਼ੁਰੂ ਦੇ ਵਿੱਚੋਂ ਮੰਗ ਕਰਦੇ ਸੀ ਕਿ ਇਹ ਕਤਲ ਦੀ ਧਾਰਾ ਹੇਠ ਕੇਸ ਦਰਜ ਕੀਤਾ ਜਾਵੇ, ਜਦੋਂ ਪੁਲਿਸ ਨੇ ਮੌਕੇ ਤੇ ਸੀਸੀਟੀਵੀ ਫੁਟੇਜ ਦੇਖੀ ਤਾਂ ਉਸ ਦੇ ਵਿੱਚ ਦਿਖਾਈ ਦੇ ਰਿਹਾ ਕਿ ਜਦੋਂ ਹਮਲਾ ਹੋਣ ਤੋਂ ਬਾਅਦ ਦੁਕਾਨ ਮਾਲਕ ਖੁਦ ਜਿਹੜਾ ਸੜਕ ਕ੍ਰਾਸ ਕਰਦਾ ਤਾਂ ਸੜਕ ਕ੍ਰਾਸ ਕਰਨ ਤੋਂ ਬਾਅਦ ਉੱਥੇ ਡਿੱਗ ਜਾਂਦਾ, ਜਿਸ ਤੋਂ ਬਾਅਦ ਉਸ ਨੂੰ ਦੋ ਤਿੰਨ ਹਸਪੀਟਲ ਵੀ ਲੈ ਕੇ ਜਾਇਆ ਜਾਂਦਾ, ਪਰ ਉਸਦੀ ਮੌਤ ਹੋ ਚੁੱਕੀ ਸੀ। ਤਾਂ ਪੁਲਿਸ ਨੇ ਪਰਿਵਾਰ ਵਾਲਿਆਂ ਨੂੰ ਦੱਸਿਆ ਕਿ ਕਾਨੂੰਨ ਮੁਤਾਬਕ ਇਹ ਗੈਰ ਇਰਾਦਾ ਕਤਲ ਬਣਦਾ, ਤਾਂ ਪਰਿਵਾਰਕ ਮੈਂਬਰ ਫਿਲਹਾਲ ਪੁਲਿਸ ਦੀ ਕਾਰਵਾਈ ਨਾਲ ਸਹਿਮਤ ਹੋਏ ਤੇ ਜਿਹੜਾ ਉਹ ਗੈਰ ਇਰਾਦਾ ਕਤਲ ਦੇ ਧਾਰਾਵਾਂ ਹੇਠ ਮੁਕੱਦਮਾ ਦਰਜ ਕਰ ਲਿਆ ਗਿਆ।
ਜੀ। ਤੇ ਧਰਮਿੰਦਰ ਜੀ, ਜਿਸ ਵਿਅਕਤੀ ਦੀ ਇਹ ਜੋ ਸਿੱਧੇ ਤੌਰ ਤੇ ਕਤਲ ਕੀਤਾ ਗਿਆ, ਕਿੰਨੀ ਕੁ ਉਮਰ ਦੱਸੀ ਜਾ ਰਹੀ ਹੈ, ਕੀ ਪਹਿਚਾਣ ਇਸ ਦੀ ਹੋਈ ਹੈ?
ਜੀ ਬਿਲਕੁਲ, ਇਹ ਪੰਜਾਹ ਸਾਲਾਂ ਦਾ ਫਰੂਟ ਕਾਰੋਬਾਰੀ ਸੀ, ਕਾਫੀ ਲੰਬੇ ਸਮੇਂ ਤੋਂ ਪਿੰਡ ਦੇ ਵਿੱਚ ਕੰਮ ਕਰਦਾ ਸੀਗਾ ਤੇ ਜਿਹੜਾ ਇਸਦੇ ਬੇਟੇ ਨੇ ਤਿੰਨ ਚਾਰ ਸਾਲ ਪਹਿਲਾਂ ਜਿਹੜਾ ਉਹ ਸੁਸਾਈਡ ਕਰਕੇ ਉਸਦੀ ਮੌਤ ਹੋ ਗਈ ਸੀ, ਤਾਂ ਪਰਿਵਾਰ ਦੇ ਵਿੱਚ ਹੋਰ ਕੋਈ ਹੈ ਨਹੀਂ ਸੀ, ਤਾਂ ਇਹ ਖੁਦ ਹੀ ਗੁਜ਼ਾਰਾ ਚਲਾਉਣ ਵਾਲਾ ਸੀ। ਤਾਂ ਹੁਣ ਇਸ ਘਟਨਾ ਦੇ ਵਿੱਚ ਉਸਦੀ ਵੀ ਮੌਤ ਹੋ ਗਈ, ਤਾਂ ਇਸ ਕਰਕੇ ਪਰਿਵਾਰ ਬੜੇ ਸ਼ੌਕ ਦੇ ਵਿੱਚ ਹੈ, ਕਿਉਂਕਿ ਚਾਰ ਸਾਲਾਂ ਦੇ ਵਿੱਚ ਦੋ ਜੀਆਂ ਚਲੇ ਜਾਣਾ ਆਪਣੇ ਆਪ ਦੇ ਵਿੱਚ ਦੁਖਦਾਇਕ ਘਟਨਾ ਜੀ।
ਠੀਕ ਹੈ। ਜੀ ਜੀ ਠੀਕ ਹੈ ਧਰਮਿੰਦਰ ਜੀ, ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਬੇਹੱਦ ਮੰਦਭਾਗੀ ਖਬਰ ਹੈ, ਇੱਕ ਵਿਅਕਤੀ ਜਿਸ ਦਾ ਕਿ ਕਤਲ ਸਿੱਧੇ ਤੌਰ ਤੇ ਕੀਤਾ ਗਿਆ, ਹਾਲਾਂਕਿ ਪੁਲਿਸ ਪੂਰੇ ਮਾਮਲੇ ਦੇ ਵਿੱਚ ਗੰਭੀਰਤਾ ਨਾਲ ਕਾਰਵਾਈ ਕਰ ਰਹੀ ਹੈ।